ਤੁਹਾਡੇ ਸਾਹਮਣੇ ਆ ਪੁਲਿਸ ਹਿਰਾਸਤ 'ਚ ਲੰਗ ਮਾਰ ਕੇ ਤੁਰ ਰਿਹਾ ਹੋਰ ਕੋਈ ਨਹੀਂ ਬਲਕਿ Punjab police ਦਾ ਕਾਂਸਟੇਬਲ ਹੀ ਹੈ, ਜਿਸ ਦੀ ਪਿੰਡ ਵਾਲਿਆਂ ਨੇ ਚੰਗੀ ਫੈਂਟੀ ਲਾਹੀ। ਅਸਲ 'ਚ ਜਨਾਬ ਤੇ ਆਸ਼ਕੀ ਦਾ ਭੂਤ ਸਵਾਰ ਸੀ ਅਤੇ ਪਿਛਲੇ ਦੋ ਸਾਲਾਂ ਤੋਂ ਇਹ ਕਾਂਸਟੇਬਲ ਨਿਖਿਲ ਸ਼ਰਮਾ ਇੱਕ ਕੁੜੀ ਨੂੰ ਇੱਕ ਤਰਫਾ ਪਿਆਰ ਕਰਦਾ ਸੀ ਤੇ ਇੱਕ ਰਾਤ ਨਸ਼ੇ 'ਚ ਸੀ ਤੇ ਅਚਾਨਕ ਦਿਮਾਗ 'ਚ ਪਤਾ ਨਹੀਂ ਕੀ ਆਇਆ। ਜਨਾਬ ਨੇ ਬੀਤੀ ਰਾਤ ਕਰੀਬ ਸਾਢੇ ਕੁ ਬਾਰਾਂ ਵਜੇ ਗੱਡੀ ਸਟਾਰਟ ਕੀਤੀ ਅਤੇ ਸਿੱਧਾ ਕੁੜੀ ਦੇ ਪਿੰਡ ਪਹੁੰਚ ਗਏ। ਕੋਲ ਤੇਜ਼ਧਾਰ ਹਥਿਆਰ ਸੀ ਅਤੇ ਘਰ 'ਚ ਜ਼ਬਰਦਸਤੀ ਅੰਦਰ ਵੜ ਕੇ ਕੁੜੀ ਨੂੰ ਦਬੋਚ ਲਿਆ ਅਤੇ ਅਸ਼ਲੀਲ ਹਰਕਤਾਂ ਕਰਨ ਲੱਗਿਆ, ਜਿਸ ਤੋਂ ਬਾਅਦ ਰੌਲਾ ਪੈਣ ਤੇ ਪਿੰਡ ਵਾਲਿਆਂ ਨੇ ਕਾਂਸਟੇਬਲ ਨੂੰ ਫੜ ਕੇ ਉਸ ਦੀ ਚੰਗੀ ਕੁੱਟਮਾਰ ਕੀਤੀ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਜ਼ਿਕਰਯੋਗ ਹੈ ਕਿ ਇਸ ਨੂੰ ਪਹਿਲਾਂ ਵੀ ਕਈ ਵਾਰ ਪੁਲਿਸ ਵਾਰਨਿੰਗ ਦੇ ਕੇ ਛੱਡ ਚੁੱਕੀ ਹੈ।
ਰਾਤ ਬਾਰਾਂ ਕੁ ਵਜੇ ਸਾਡਾ ਜਿੱਦਾਂ ਦਰਵਾਜ਼ਾ ਖੜਕਿਆ ਤੇ ਮੇਰੇ ਪਾਪਾ ਨੇ ਦਰਵਾਜ਼ਾ ਜਦ ਖੋਲ੍ਹਿਆ ਤੇ ਮੈਂ ਨਾ ਮੇਰੇ ਪਾਪਾ ਨੂੰ ਧੱਕਾ ਦੇ ਕੇ ਤਾਂ ਮੇਰੇ ਨਾਲ ਜ਼ਬਰਦਸਤੀ ਕੀਤੀ।
ਹੂੰ। ਕੌਣ ਸੀਗਾ?
ਸਰ, ਅੰਦਰ ਆਏ ਤੋਂ ਪਤਾ ਲੱਗਾ ਵੀ ਨਿਖਿਲਪਾਲ ਸੀਗਾ, ਮੁਲਾਜ਼ਮ ਪੁਲਿਸ ਦਾ।
ਹਾਂ।
ਸਰ, ਉਹਦੇ ਕੋਲ ਦਾਤ ਵੀ ਸੀਗਾ ਤੇ ਸਰ ਮੇਰੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਸਰ ਉਹਨੇ।
ਕਿੰਨੇ
ਕੀ ਕਹਿੰਦਾ ਆ ਕੇ?
ਸਰ, ਮੇਰੇ ਮੈਨੂੰ ਬੈੱਡ ਉੱਪਰ ਸਿੱਟ ਲਿਆ। ਸਰ, ਮੈਂ ਦੱਸ ਨਹੀਂ ਸਕਦੀ ਹੁਣ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਰਾਤ?
ਸਰ, ਬਾਰਾਂ ਸਾਢੇ ਕੁ ਬਾਰਾਂ ਇੰਨਾ ਕੁ ਟਾਈਮ ਹੋਇਆ ਸੀਗਾ।
ਇਸ ਤੋਂ ਪਹਿਲਾਂ ਵੀ ਤੁਹਾਡੇ ਨਾਲ ਉਹਦਾ ਕੋਈ ਰੰਜਿਸ਼ ਹੈਗੀ ਹੈ?
ਹਾਂਜੀ ਸਰ, ਹੈ।
ਕੀ ਕਰਦੇ ਪਹਿਲਾਂ?
ਸਰ, ਬਹੁਤ ਪਰੇਸ਼ਾਨ ਕਰਦਾ ਸੀ ਸਾਨੂੰ ਸਾਲ ਤੋਂ।
ਮੁਲਜ਼ਮ ਪੁਲਿਸ ਕਾਂਸਟੇਬਲ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉਹਦੇ ਵਿੱਚ ਇਦਾਂ ਸੀ, ਰਾਤ ਕੋਈ ਬਾਰਾਂ ਕੁ ਵਜੇ ਦੇ ਕਰੀਬ ਮੈਸੇਜ ਆਇਆ ਸੀਗਾ, ਫੋਨ ਆਇਆ ਸੀ ਉੱਥੋਂ ਬਠਿੰਡਾ ਕਲਾਂ ਤੋਂ ਸਾਡੇ ਏਐਸਆਈ ਨੂੰ ਵੀ ਉੱਥੇ ਆਹ ਪ੍ਰੋਬਲਮ ਹੋਈ ਹੈ ਵੀ ਇੱਕ ਸਾਡੇ ਕਾਂਸਟੇਬਲ ਨਿਖਲ ਕੁਮਾਰ ਵੀ ਉਹ ਸ਼ਰਾਬ ਦੀ ਹਾਲਤ ਵਿੱਚ ਸਾਡੇ ਘਰ ਆ ਗਿਆ ਤੇ ਉਹਨੇ ਬੜੀ ਲੜਕੀ ਨਾਲ ਜਿਹੜਾ ਆ ਬੜੀ ਬਦਤਮੀਜ਼ੀ ਕੀਤੀ ਔਰ ਉਹਨਾਂ ਬੜੀ ਅਸ਼ਲੀਲ ਜਿਹੜੀਆਂ ਹਰਕਤਾਂ ਕੀਤੀਆਂ ਤੇ ਲੋਕ ਇੱਥੇ ਇਕੱਠੇ ਹੋਏ, ਤੁਸੀਂ ਆਓ। ਉੱਥੇ ਸਾਡੇ ਏਐਸਆਈ ਗਿਆ, ਜਾ ਕੇ ਉੱਥੇ ਮਾਹੌਲ ਨੂੰ ਦੇਖ ਕੇ ਉੱਥੋਂ ਇਹਨੂੰ ਲੈ ਕੇ ਆਇਆ, ਇਹਦਾ ਮੈਡੀਕਲ ਕਰਾਇਆ ਔਰ ਅਸੀਂ ਜਿਹੜੀ ਇਹਦੀ ਪ੍ਰੋਪਰ ਕਾਰਵਾਈ ਬਣਦੀ ਉਹ ਅਸੀਂ ਕਰ ਦਿੱਤੀ ਹੈ। ਠੀਕ ਹੈ ਜੀ, ਹੁਣ ਅਸੀਂ ਅਰੈਸਟ ਕਰ ਲਿਆ, ਹੁਣ ਕੋਰਟ 'ਚ ਪੇਸ਼ ਕਰਾਂਗੇ।
ਹੈਰਾਨੀ ਦੀ ਗੱਲ ਹੈ ਕਿ ਜੋ ਪੁਲਿਸ ਸਾਡੀ ਸੁਰੱਖਿਆ ਲਈ ਹੈ, ਉਹੀ ਪੁਲਿਸ ਮੁਲਾਜ਼ਮ ਆਮ ਲੋਕਾਂ ਦੀ ਸੁਰੱਖਿਆ ਦੇ ਦੁਸ਼ਮਣ ਬਣ ਜਾਣ ਅਤੇ ਧੀਆਂ ਭੈਣਾਂ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਜਾਣ। ਖੈਰ, ਹੁਣ ਦੇਖਣਾ ਹੋਵੇਗਾ ਕਿ ਤਫਤੀਸ਼ ਤੋਂ ਬਾਅਦ ਪੁਲਿਸ ਇਸ ਮਾਮਲੇ ਤੇ ਕੀ ਕਾਰਵਾਈ ਕਰਦੀ ਹੈ। ਫਿਲੌਰ ਤੋਂ ਨਰੇਸ਼ ਸ਼ਰਮਾ ਦੀ ਰਿਪੋਰਟ, Daily Post Punjabi.